ਮਾਈਨਿੰਗ ਮਾਫੀਆ ਦੇ ਵੱਲੋਂ ਲਗਾਤਾਰ ਸਹਾਦੀ ਖੇਤਰ ਦੇ ਵਿੱਚ ਵਕ-ਵਕਤਾਂ ਵਾਂ ਤੇ ਗੁੰਡਾਗਰਦੀ ਦਾ ਨਾਚ ਕੀਤਾ ਜਾ ਰਿਹਾ ਹੈ ਦੱਸ ਜੀ ਕਿ ਹਾਲ ਹੀ ਇੱਕ ਮਾਮਲਾ ਅਕਵਾੜਾ ਵਿਖੇ ਸਾਹਮਣੇ ਆਇਆ ਸੀ ਜਿੱਥੇ ਕਿ ਮਾਈਨਿੰਗ ਮਾਫੀਆ ਦੇ ਵੱਲੋਂ ਦੋ ਕਿਸਾਨਾਂ ਨੂੰ ਰਾਤ ਦੇ ਸਮੇਂ ਕੇਕ ਧਾਰਾ ਧਾਰਾਂ ਦੇ ਨਾਲ ਜ਼ਖਮੀ ਕਰ ਦਿੱਤਾ ਸੀ ਮੰਨਿਆ ਜਾ ਰਿਹਾ ਹੈ ਕਿ ਪੰਜਾਬ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਮਾਮਲਾ ਦਾ ਦਰਜ ਕਰ ਲਿਆ ਗਿਆ ਜਿੱਦ ਤੇ ਚਲਦੇ ਆਜੇ ਸਾਬਕਾ ਵਿਧਾਇਕ ਜਗਿੰਦਰ ਪਾਲ ਜੋਨੇ ਅਕਵਾੜਾ ਵਿਖੇ ਪਰਿਵਾਰ ਦਾ ਹਾਲ ਜਾਣਨ ਲਈ ਪਹੁੰਚੇ ਸਨ ਅਤੇ ਉਹਨਾਂ ਨੇ ਇਸ ਘਟਨਾ ਦੀ ਬੇਹੱਦ ਨਿੰਦਾ ਕੀਤੀ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਰਾਜ ਦੇ ਵਿੱਚ ਮਾਈਨਿੰਗ ਮਾਫੀਆ ਔਰ ਵਧਿਆ ਫੁੱਲਾ ਜਿਸ ਦੇ ਚਲਦੇ ਇਵੇਂ ਦੀਆਂ ਘਟਨਾਵਾਂ ਜੋ ਨੇ ਸਾਹਮਣੇ ਆ ਰਹੀਆਂ ਨੇ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਨੂੰ ਇਸ ਤੇ ਨਕੇਲ ਪਾਉਣੀ ਚਾਹੀਦੀ ਹੈ ਤਾਂ ਕਿ ਅੱਗੇ ਤੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਜੋ ਹੈ ਸਾਹਮਣੇ ਨਾ ਆ ਸਕਣ ਤੁਸੀਂ ਦੇਖ ਰਹੇ ਹੋ ਪੰਜਾਬ ਬਾਟਰ ਨਿਊਜ਼ ਤੇ ਮਾਰਕੇਸ਼ ਸ਼ਰਮਾ ਬਮਿਆਉ ਹਾਂਜੀ ਹਾਂਜੀ ਅੱਗੇ ਹੋ ਉਸਨੋਂ ਹੋਈ ਹੈ ਹਾਂਜੀ खबर जो काम कर ला मैं खबर जो काम कर ला मैं ਉਹਨਾਂ ਸੀ ਜਨਮ ਉਹ ਮੈਂ ਇਸ ਤੋਂ ਵੀ ਨਹੀਂ ਸੁਣ ਸਕਦਾ ਇਹ ਫਿਰ ਇਹਨਾਂ ਨੂੰ ਮੋੜੇ ਲਈ ਦੋ ਕਹਿਣਾ ਹੈ ਚੱਲ ਰਿਹਾ ਰਿਹਾ ਸਰ ਕੱਲ ਅਖਵਾੜੇ ਪਿੰਡ ਦੇ ਵਿੱਚ ਲੋਕਾਂ ਵੱਲੋਂ ਨਜਾਇਜ਼ ਮਾਈਨਿੰਗ ਨੂੰ ਲੈ ਕੇ ਗੱਡੀਆਂ ਰੋਕੀਆਂ ਗਈ ਸੀਗਾ ਉੱਤੇ ਲੋਕਾਂ ਤੇ ਹਮਲਾ ਕਰ ਦਿੱਤਾ ਗਿਆ ਸੀਗਾ ਉਹਨਾਂ ਵੱਲੋਂ ਤੇ ਅੱਜ ਤੁਸੀਂ ਇਸੇ ਇਲਾਕੇ ਦਾ ਦੌਰਾ ਕੀਤਾ ਕੀ ਕਹਿਣਾ ਚਾਹੁੰਦੇ ਹੋ ਉਹਦਾ ਪਤਾ ਵੀ ਲਿਆ ਤੁਹਾਨੂੰ ਬੜੇ ਅਫਸੋਸ ਦੀ ਗੱਲ ਹੈ ਜਦੋਂ ਵੀ ਕੋਈ ਇੰਡਸਟਰੀ ਲੱਗਦੀ ਹੈ ਚਾਹੇ ਕੋਈ ਕ੍ਰੈਸ਼ਾ ਲੱਗਦਾ ਉਹਦੀ ਐਨਓਸੀ 'ਚ ਲਿਖਿਆ ਹੁੰਦਾ ਹੈ ਕਿ ਜਿੱਥੋਂ ਤੁਸੀਂ ਮਾਲ ਪੁੱਟਣਾ ਹੈ ਉਹਦੇ ਸੱਜੇ ਖੱਬੇ ਜਿਹੜੇ ਵੀ ਲੋਕੀ ਬਿਸ਼ਿੰਦੇ ਰਹਿੰਦੇ ਆ ਉਹਨਾਂ ਲੋਕਾਂ ਦੇ ਅੰਡਰਸਟੈਂਡਿੰਗ ਤੋਂ ਬਗਾਰ ਨਹੀਂ ਮਾਇਨੀ ਕੀਤੀ ਜਾਂਦੀ ਔਰ ਉਹਨਾਂ ਲੋਕਾਂ ਨੂੰ ਜਿਹੜੀ ਕੋ ਬਣਾ ਲਓ ਉਹਨੂੰ ਬਣਾਉਂਦੇ ਆ ਤੇ ਉਹ ਵੀ ਕੋਈ ਨਾ ਨਈਂ ਦਾਵਾ ਮਦਦ ਨਹੀਂ ਲੁੱਟਦਾ ਆਲੋ ਪਰਜਾ ਉਹਨਾਂ ਦੀ ਗੁਦਨਾ ਦੀ ਕਿੱਥੇ ਕਦੇ ਹੋ ਗਿਆ ਜੇ ਅਗਰ ਉਹ ਕੁਛ ਦੀ ਹੈ ਇਹ ਕਿਸੇ ਨਾਲ ਨਹੀਂ ਚੱਲਦਾ ਇਹ ਜਿਹੜੀ ਵੀ ਕ੍ਰੈਸ਼ਰ ਵਾਲੇ ਇੱਥੇ ਆਏ ਨਾ ਮੈਂ ਤੁਹਾਡੇ ਇਸ ਮਾਧਿਅਮ ਰਾਹੀਂ ਉਹਨਾਂ ਨੂੰ ਮੈਂ ਕਹਿਣਾ ਚਾਹਣਾ ਤੇ ਤੁਸੀਂ ਇਹ ਨਾ ਸੋਚਿਓ ਤੇ ਸਾਡੇ ਹਲਕੇ ਨਹੀਂ ਤੁਸੀਂ ਡਰਾਲੋਗੇ ਜਿਹੜਾ ਮਰਜ਼ੀ ਮਾਈਨਿੰਗ ਮਾਫੀ ਹੋਏ ਇਹਨਾਂ ਨੂੰ ਬੰਦੇ ਦੇ ਪੋਤ ਬਣਾਵਾਂਗੇ ਜਿੱਥੇ ਵੀ ਪਹਿਲੀ ਗੱਲ ਤੇ ਇਹ ਹੈ ਵੀ ਸਰਕਾਰ ਇਹ ਜਗ੍ਹਾ ਦੀ ਆਪਸ਼ਨ ਨਹੀਂ ਕਰ ਸਕਦੇ ਤੇ ਜਿੱਥੇ ਆਪਸ਼ਨ ਹੈ ਆਪਸ਼ਨ ਉੱਥੇ ਹੁੰਦੀ ਹੈ ਜਿੱਥੇ ਦਰਿਆ ਦੇ ਦੋਨੇ ਕਿਨਾਰਿਆਂ ਦੇ ਉੱਤੇ ਐਗਰੀਕਲਚਰ ਲੈਂਡ ਨਾ ਹੋਵੇ ਇੱਥੇ ਦੀ ਐਗਰੀਕਲਚਰ ਲੈਂਡ ਇੱਥੇ ਪੱਕੀਆਂ ਜ਼ਮੀਨਾਂ 'ਚ ਨਹੀਂ ਫਸਲ ਹੁੰਦੀ ਜਿੰਨੀ ਇੱਥੇ ਫਸਲ ਹੋ ਰਹੀ ਆ ਪਪੂਲਰ ਲੱਗੇ ਆ ਕਮਾਦ ਲੱਗੇ ਆ ਬਾਗ ਲੱਗੇ ਆ ਤੇ ਇਹ ਧੱਕੇ ਨਾਲ ਮਾਈਨਿੰਗ ਕਰਨਗੇ ਤੇ ਇਹ ਭੁੱਲ ਜਾਣ ਵੀ ਇੱਥੇ ਮਾਈਨਿੰਗ ਹੋਣ ਦੇਾਂਗੇ ਬਿਲਕੁਲ ਮਾਈਨਿੰਗ ਨਹੀਂ ਹੋਣ ਦੇਾਂਗੇ ਜੇ ਇਹ ਡਰਾਉਂਦੇ ਆ ਕਿਸੇ ਨੂੰ ਦਾਤਰ ਫੇਰਦੇ ਆ ਜਾਂ ਕਿਸੇ ਨੂੰ ਕੁਝ ਕਰਦੇ ਆ ਤੇ ਮੱਧ ਭਲੇਖੇ ਚ ਰਹਿਣ ਤੇ ਅਸੀਂ ਡਰਾਂ ਲਾਂਗੇ ਇਹ ਕੋਈ ਵੀ ਡਰਨ ਵਾਲਾ ਨਹੀਂ ਇਹ ਪਿੰਡ ਇਲਾਕਾ ਜਿਹੜਾ ਪੋਜਦਾ ਤੇ ਮੇਰੇ ਦੇ ਅੱਗੇ ਸ਼ਲੋਕਨ ਸੀ ਮੇਰਾ ਹਲਕਾ ਮੇਰਾ ਪਰਿਵਾਰ ਤੇ ਮੇਰੇ ਪਰਿਵਾਰ ਨੂੰ ਕੋਈ ਛੇੜੇਗਾ ਤੇ ਬੰਦੇ ਦਾ ਪੁੱਤ ਬਣਾ ਕੇ ਭੇਜਾਂਗਾ ਇਹ ਸਮਝ ਲੈ ਤੁਹਾਡੇ ਮਾਧਿਅਮ ਰਾਏ ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹਣਾ ਕਹਿੰਦੇ ਨਹੀਂ ਕਿ ਜਿਹਨਾਂ ਜਿਨ੍ਹਾਂ ਨੇ ਹਮਲਾ ਕੀਤਾ ਇੱਕ ਰਾਜਨੀਤਿਕ ਬੰਦਾ ਹੈਗਾ ਕੋਈ ਐਮਐਲਏ ਹੈਗਾ ਉਹਦਾ ਕਰੈਸ਼ਰ ਤੁਕੋ ਜਿਹੜਾ ਮਰਜੀ ਰਾਜਨੀਤਿਕ ਹੋਏ ਜਿਹੜਾ ਰਾਜਨੀਤਿਕ ਹੁੰਦਾ ਚਾਹੇ ਉਹ ਕਿਸੇ ਵੀ ਸਟੇਟ ਦਾ ਹੋਵੇ ਲੇਕਿਨ ਉਹਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਵੀ ਜੇ ਜਿਸ ਇਲਾਕੇ ਦੇ ਤੁਸੀਂ ਐਮਐਲਏ ਜਿਹੜੀ ਸਟੇਟ ਦੇ ਤੁਸੀਂ ਐਮਐਲਏ ਤੁਸੀਂ ਲੋਕਾਂ ਦੀ ਵੋਟਾਂ ਲੈ ਆ ਕੇ ਬਣੇ ਹੋ ਤੇ ਤੁਸੀਂ ਦੂਜੀ ਸਟੇਟ 'ਚ ਆ ਕੇ ਕੰਮ ਕਰਨ ਲੱਗੇ ਹੋ ਤੇ ਇੱਥੇ ਵੀ ਲੋਕੀ ਹੈ ਜੇ ਲੋਕਾਂ ਨੂੰ ਤੁਸੀਂ ਰਾਜੀ ਨਹੀਂ ਰੱਖੋਗੇ ਜੇ ਅਗਰ ਤੁਸੀਂ ਲੋਕਾਂ ਦਾ ਨੁਕਸਾਨ ਕਰੋਗੇ ਤੇ ਫਿਰ ਤੁਸੀਂ ਵੀ ਨੁਕਸਾਨ ਚ ਡਾਊਗੇ ਆਜਾ ਜਪੜ ਮਿੰਦਰਪਾਲਾ ਜੀ ਕਿਹੜੇ ਪਿੰਡ ਦੇ ਵਾਸੀ ਆ ਖਵਾੜੇ ਸਰਪੰਚ ਹਾਂਜੀ ਹਾਂਜੀ ਸਰਪੰਚ ਸਾਹਿਬ ਕੱਲ ਇੱਕ ਹਮਲਾ ਹੁੰਦਾ ਨਜਾਇਜ਼ ਮਾਈਨਿੰਗ ਨੂੰ ਲੈ ਕੇ ਜਦੋਂ ਤੁਹਾਡੇ ਪਿੰਡ ਵਾਲਿਆਂ ਵਾਲੇ ਉਹ ਗੱਡੀਆਂ ਰੋਕੀਆਂ ਜਾਂਦੀਆਂ ਕੀ ਮਾਮਲਾ ਸੀਗਾ ਹਮਲਾ ਹੁੰਦਾ ਜਿਹੜਾ ਦੇਖੋ ਸਰ ਇਹ ਤੋਂ ਪਹਿਲਾਂ ਵੀ ਇੱਕ ਵਾਰੀ ਹੋਇਆ ਉਸ ਟਾਈਮ ਵੀ ਮੈਨੂੰ ਲੱਗਾ ਪੜਾ ਮੈਂ ਆਇਆ ਮੌਕਾ ਦੇਖਣਾ ਇਹਨਾਂ ਲੋਕਾਂ ਨੇ ਕੀ ਕੀਤਾ ਕਿ ਉਦੋਂ ਵੀ ਮੇਰੇ ਤੋਂ ਕੋਸ਼ਿਸ਼ ਕੀਤੀ ਇਹਨਾਂ ਟਰੱਕ ਚਲਾਉਣ ਦੀ ਤੇ ਹੁਣ ਜਦੋਂ ਵੀ ਇਹ ਕਿਸੇ ਦੀ ਪੈੜੀ ਜਾਂ ਜ਼ਮੀਨ ਚ ਰਸਤੇ ਚੋਂ ਨਿਕਲਦੇ ਨੇ ਜਦੋਂ ਇਹਨਾਂ ਨੂੰ ਅਸੀਂ ਡੱਕਣਿਆ ਤੇ ਉਸੇ ਵੇਲੇ ਕੋਈ ਤੇਜ਼ ਹਥਿਆਰ ਲੈ ਕੇ ਇਹ ਹਮਲਾ ਕਰ ਦਿੰਦੇ ਨੇ ਕੱਲ ਜਿਹੜਾ ਵਾਕਿਆ ਹੋਇਆ ਤੇ ਕਾਫੀ ਵਾਕਿਆ ਵੱਡਾ ਦਾਸਰੇ ਨੇ ਨੁਕਸਾਨ ਵੀ ਹੋਇਆ ਦਾ ਹੱਥ ਵੱਡਿਆ ਗਿਆ ਕੀ ਇੱਥੇ ਕੋਈ ਕਾਰਵਾਈ ਹੋਈ ਹੈ ਕਿ ਮੰਕਰ ਦੇਖੋ ਪਰਚਾ ਤੇ ਮੇਰੇ ਨਾਲ ਹੋ ਗਿਆ ਤੇ ਅਸੀਂ ਤੇ ਕਹਿੰਦੇ ਆ ਵੀ ਇਹ ਨਾ ਨਜਾਇਜ਼ਾਂ 'ਤੇ ਨਾ ਕਰਨ ਇਹ ਨਜਾਇਜ਼ਾਂ ਕਰਦੇ ਨਾਲ ਬਈ ਜੋੜੀ ਵੀ ਕੋ ਕਾਨੂੰਨੀ ਕਾਰਵਾਈ ਕੋ ਸਾਥ ਸਖਤ ਹੋਣੀ ਚਾਹੀਦੀ ਤੁਹਾਡੇ ਬੈਕ ਸਾਈਡ ਦੇਖਿਆ ਜਿੱਥੇ ਖੜੇ ਹੋ ਇੱਕ ਪਾਈਪਾਂ ਪਈਆਂ ਸੀਗੀਆਂ ਕੀ ਲੱਗਦਾ ਇਲੀਗਲ ਸੀਗੀਆਂ ਅਨਲੀਗਲ ਸੀਗੀਆਂ ਪਈਆਂ ਇਹ ਨਜਾਇਜ਼ ਹੀ ਇਹ ਨਜਾਇਜ਼ ਹੀ ਮਤਲਬ ਇਹਨ ਪਾਈਪਾਂ ਪੁਟੀਆਂ ਜਾ ਰਹੀਆਂ ਹਾਂ ਪੁਟੇ ਕਰ ਦੇਣਾ